ਆਹ ਤੇ ਕਿਉਂ ਪ੍ਰਦਰਸ਼ਨ ਕਰ ਰਿਹਾ ਮੇਰਾ ਨਾਮ ਨਰੇਸ਼ ਕੁਮਾਰਾ ਜੀ ਇਹ ਵੇਖੋ ਅਸੀਂ ਸਟਾਰ ਕਲੋਨੀ ਦੇ ਨਿਵਾਸੀ ਆ ਸਾਡੇ ਇੱਥੇ ਘਰ ਆ ਸਾਡੀਆਂ ਲੜਕੀਆਂ ਪਹਿਣਾ ਧੀਆਂ ਪਹਿਣਾ ਇੱਥੇ ਇੱਕ ਮੰਦਰ ਹੈ ਵੇਖੋ ਉਹਦੇ ਬਿਲਕੁਲ ਨਾਲ ਠੀਕਾ ਵਾ ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਅਪੀਲ ਕੀਤੀ ਆ ਵੀ ਇੱਥੇ ਬੈਠ ਕੇ ਇੱਥੋਂ ਸ਼ਰਾਬ ਲੈਂਦੇ 10 ਦੀ 20 ਦੀ 50 ਦੀ ਇੱਥੇ ਇਹਨਾਂ ਨੇ ਡਰਮ ਲਾਇਆ ਇੱਕ ਉਸ ਤੋਂ ਬਾਅਦ ਇਹ ਇੱਥੇ ਬੈਠ ਕੇ ਪੀਂਦੇ ਆ ਤੇ ਇੱਥੇ ਸਾਰੀ ਕਲੋਨੀ ਦਾ ਰਸਤਾ ਨਾ ਬਲੌਕ ਕੀਤਾ ਹੁੰਦਾ ਤੇ ਅਸੀਂ ਬੜੀ ਵਾਰੀ ਇਹਨਾਂ ਨਾਲ ਹੱਥ ਜੋੜੇ ਆ ਜੇ ਆਪਾਂ ਇਹਨਾਂ ਨੂੰ ਕਹਿੰਨੇ ਆ ਤੇ ਸਾਡੇ ਅੱਗੋਂ ਗੱਲ ਪੈਂਦੀ ਆ ਤੇ ਰਾਤ ਨੂੰ ਇੱਥੋਂ ਸ਼ਾਮੀ 5 ਵਜੇ ਦੇ ਆ ਤੇ ਇੱਥੇ ਬੈਠ ਜਾਂਦੇ ਆ ਤੇ ਸਾਡੀਆਂ ਲੜਕੀਆਂ ਧੀਆਂ ਪਹਿਣਾ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈਂਦਾ ਲੜਕੀਆਂ ਨੂੰ ਇੱਥੋਂ 5 ਵਜੇ ਤੋਂ ਬਾਅਦ ਲੜਕੀਆਂ ਲੰਘ ਨਹੀਂ ਸਕਦੀਆਂ ਅਸੀਂ ਸਰਕਾਰ ਅਗੇ ਇਹੀ ਅਪੀਲ ਕਰਦੇ ਆ ਵੀ ਠੇਕਾ ਇੱਥੇ ਸ਼ਿਫਟ ਕੀਤਾ ਜਾਵੇ ਆਪਾਂ ਨਹੀਂ ਚਾਹੁੰਦੇ ਬੰਦ ਕਰੋ ਜਿੱਥੇ ਮਰਜ਼ੀ ਸ਼ਿਫਟ ਕਰਾ ਦਿੱਤਾ ਜਾਵੇ ਸਾਡੀ ਇਹੋ ਹੀ ਸਰਕਾਰ ਅਕੋ ਗੁਰਜਾਰੀਸ਼ ਹੈ ਦੇਖਣਾ ਅਸੀਂ ਕੰਪਲੇਨ ਪਹਿਲਾਂ 2 ਮਹੀਨੇ ਬਾਅਦ ਇਹਨਾਂ 2 ਮਹੀਨੇ ਪਹਿਲਾਂ ਨਾ ਅਸੀਂ ਕਿਹਾ ਸੀ ਕੱਲ ਅਸੀਂ ਐਸਐਸਓ ਸਾਹਿਬ ਨੂੰ ਕੰਪਲੇਨ ਕਰਕੇ ਆਇਆ ਲਿਖਤੀ ਰੂਪ ਚ ਠੀਕ ਹੈ ਸਾਰੀ ਕਲੋਨੀ ਦੇ ਸਾਈਨ ਹੋਏ ਹੈ ਬਕਾਇਦਾ ਤੇ ਮਾਨਯੋ ਕਾਉਂਸਲਰ ਸਾਹਿਬ ਨੂੰ ਵੀ ਆਪਾਂ ਇਹ ਲਿਖਤੀ ਰੂਪ ਚ ਦਿੱਤਾ ਹੈ ਮੰਗ ਪੱਤਰ ਸਾਰੀ ਕਲੋਨੀ ਨੂੰ ਸਾਰੀ ਕਲੋਨੀ ਵਾਲਿਆਂ ਨੇ ਵੀ ਇਹ ਚੀਜ਼ ਸਾਡਾ ਹੱਲ ਕੀਤਾ ਜਾਵੇ ਕਿੰਨੀ ਕੁ ਮੁਸ਼ਕਲ ਆਂਦੀ ਹੈ ਜੀ ਬਹੁਤ ਮੁਸ਼ਕਲ ਹੈ ਜੀ ਸਾਡੇ ਕੋਲ ਇਹ ਚੀਜ਼ਾਂ ਵੀਡੀਓ ਵੀ ਬਣੀਆਂ ਹੋਈਆਂ ਵਾ ਇੱਥੇ ਗੇਟ ਦੇ ਅੱਗੇ ਬੈਠ ਕੇ ਸ਼ਰਾਬਾਂ ਪੀਂਦੇ ਨੇ ਤੇ ਇੰਨਾ ਗੰਦਮੰਦ ਬਖਦੇ ਆ ਜਿਹੜਾ ਸੁਣ ਨਹੀਂ ਸਾਦੇ ਇੱਥੇ ਬਾਥਰੂਮ ਕਰਦੇ ਹਿਸਾਬ ਲਾਓ ਹਾਂਜੀ ਬਾਜੀ ਕੀ ਨਾਮ ਤੁਹਾਡਾ ਹੈ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਆ ਜੀ ਹਾਂਜੀ ਵੇਖੋ ਜੀ ਸਾਨੂੰ ਇਹ ਜ਼ਿਆਦਾ ਨਹੀਂ ਤੇ 1 ਸਾਲ ਤੋਂ ਨਹੀਂ ਇਸ ਘਰ ਤੋਂ ਘਰ 10 ਸਾਲ ਤੋਂ ਇਹੋ ਹੀ ਹਾਲ ਆ ਕਿਉਂਕਿ ਇਹ ਠੇਕਾ ਬਹੁਤ ਪੁਰਾਣਾ ਹੈ ਜਿਹੜਾ ਵੀ ਆਉਂਦਾ ਹਰ ਸਾਲ ਇਹਨਾਂ ਦਾ ਨਵੇਂ ਤੋਂ ਨਵਾਂ ਕੰਟਰੈਕਟ ਹੁੰਦਾ ਹੈ ਉਹ ਆਪਣੇ ਆਪਣੇ ਹੁੰਦੇ ਆ ਆਪਣਾ ਬਿਜ਼ਨਸ ਕਰੀ ਜਾਂਦੇ ਆ ਉਹਨਾਂ ਨੂੰ ਸਿਰਫ ਆਪਣੇ ਇੱਕ ਬਿਜ਼ਨਸ ਦੇ ਨਾਲ ਮਤਲਬ ਆ ਉਹਨਾਂ ਨੂੰ ਬਾਹਰੋਂ ਕੋਈ ਲੇਡੀਜ਼ ਆ ਰਹੀ ਆ ਕੋਈ ਜੈਂਟਸ ਜਾ ਰਿਹਾ ਵਾ ਕਿਸੇ ਨਾਲ ਕੋਈ ਇਦਾਂ ਦਾ ਮਤਲਬ ਨਹੀਂ ਆ ਇਸ ਠੇਕੇ ਦੇ ਉੱਤੋਂ ਸ਼ਰਾਬ ਦੀ ਬੋਤਲ ਚੱਕਦੇ ਆ 10 ਰੁਪਏ ਦਾ ਪੈ ਗਿਆ 20 ਰੁਪਏ ਦਾ ਪੈ ਗਿਆ ਜੋ ਵੀ ਆ ਇੱਥੋਂ ਬਹਿ ਕੇ ਸ਼ਰਿਆਮ ਇਥੇ ਰੋਡ ਦੇ ਉੱਤੇ ਬਹਿ ਕੇ ਜਾਓ ਨੀ ਨਮਕੀਨ ਆ ਉਹ ਤੇ ਖਾਣ ਦੇ ਆ ਖਾਣ ਤੋਂ ਬਾਅਦ ਕੀ ਕਰਦੇ ਆ ਕੋਈ ਲੇਡੀਜ਼ ਵੇਖਦੇ ਆ ਲੇਡੀਜ਼ ਆ ਰਹੀ ਆ ਲੇਡੀਜ਼ ਜਾ ਰਹੀ ਆ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ ਸਿਰਫ ਮਤਲਬ ਆਪਣਾ ਨਸ਼ਾ ਕਰ ਲਿਆ ਬੇਸ਼ੱਕ ਅਸੀਂ ਸ਼ਰਿਆਮ ਇਥੇ ਵੇਖਿਆ ਵੀ ਕਈ ਅੰਡਰਵੇਅਰ ਤੋਂ ਬਗੈਰ ਵੀ ਇਥਲਮੇ ਪਏ ਬੰਦੇ ਵੇਖੇ ਵੀ ਬਹੁਤ ਜ਼ਿਆਦਾ ਵੀ ਇੱਥੇ ਨੰਗੇ ਹੋ ਗਏ ਜਿਤਨਾ ਮਰਜੀ ਬੈਠ ਰਿਹਾ ਕੋਈ ਪੁੱਛ ਗਿਛ ਨਹੀਂ ਕਰਦਾ ਜੇ ਅਸੀਂ ਕਿਸੇ ਨਾਲ ਗੱਲ ਕਰਦੇ ਆਂ ਤਾਂ ਫਿਰ ਉਹ ਕਹਿੰਦੇ ਵੀ ਨਹੀਂ ਵੀ ਸਟਾਰ ਐਵੈਨਿਊ ਵਾਲੇ ਕੰਪਲੀਟ ਕਰ ਰਹੇ ਮੰਦਰ ਤੋਂ ਕਿੰਨੀ ਦੂਰੀ ਤੇ ਹੈ ਮੰਦਰ ਦੇ ਉਤੋਂ ਕਾਜਾ ਜ਼ਿਆਦਾ ਨਹੀਂ ਤੇ ਮੈਂ ਕਿਹਾ 10 ਤੋਂ 20 ਮੀਟਰ ਦੀ ਦੂਰੀ ਹੈ ਬਸ 10 ਤੋਂ ਹਾਂ ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਬਸ 10 ਫੁੱਟ ਦੀ 10 10 ਕਿਉਂਕਿ 20 ਮੀਟਰ ਦੀ ਦੂਰੀ ਆ ਅਸੀਂ ਬੜੇ ਹੁਣੇ ਪਹਿਲਾਂ ਵੀ ਆਏ ਸੀ ਕਿ ਆਪਣੇ ਗੱਡੀ ਲੈ ਕੇ ਆਏ ਸੀ ਕਿ ਮਾਲ ਲੋਡ ਕਰਨ ਵਾਸਤੇ ਅਈ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਭਾਜੀ ਵੇਖੋ ਇਹ ਠੇਕਾ ਜਿਹੜਾ ਅਸੀਂ ਰੋਕ ਨਹੀਂ ਰਹੇ ਤੁਸੀਂ ਦੂ ਉਹ ਸਾਨੂੰ ਕੋਸਨ ਰਿਕਵੈਸਟ ਕਰਦੇ ਵੀ ਸਾਡਾ ਭਾਈ ਲੱਖਾਂ ਰੁਪਏ ਨੁਕਸਾਨ ਹੋਣਿਆ ਸਾਨੂੰ ਕੁਝ ਟਾਈਮ ਦੇ ਦਿਓ ਜੀ ਅਸੀਂ ਟਾਈਮ ਦਿੰਨੇ ਆ ਤੇ ਫਿਰ ਅਸੀਂ ਬਾਰ ਬਾਰ ਸਾਰੇ ਇਕੱਠੇ ਨਹੀਂ ਹੋ ਸਕਦੇ ਠੀਕ ਹੈ ਨਾ ਇਸ ਕਰਕੇ ਸਾਡੀ ਮੰਗ ਆ ਸਾਡੀ ਇੱਕ ਸਟਾਰ ਐਵੇਨਿਊ ਵੇਰਕਾ ਦੀ ਆ ਬਾਕੀ ਹਿੰਦੂ ਭਰਾ ਸਿੱਖ ਭਰਾ ਹਰ ਇੱਕ ਦੇ ਭਰਾ ਦੇ ਹਰ ਇੱਕ ਧਰਮ ਦੀ ਆ ਕਿਉਂਕਿ ਉਹਨਾਂ ਨੇ ਕੀ ਕਿਹਾ ਆਉਂਦੇ ਸਾਰੇ ਕਿਹਾ ਵੀ ਮੰਦਿਰ ਕੋਈ ਜ਼ਿਆਦਾ ਦੂਰਤ ਨਹੀਂ ਹੈਗਾ ਮੰਦਿਰ ਦੂਰ ਦੂਰ ਆ ਠੀਕ ਹੈ ਕਿਉਂਕਿ ਮੰਦਿਰ ਇੰਡਾ ਲਾਗੇ ਵੀ ਨਹੀਂ ਕਹਿ ਸਕਦੇ ਦੂਰ ਵੀ ਨਹੀਂ ਕਹਿ ਸਕਦੇ ਪਰ ਉਹਨਾਂ ਦੇ ਹਿਸਾਬ ਨਾਲ ਮੰਦਿਰ ਸਭ ਨਾਲ ਹੈ ਹੀ ਨਹੀਂ ਸਰਕਾਰ ਵੱਲੋਂ ਤਾਂ ਮੇਹਮ ਚਲਾਈ ਗਈ ਦੀ ਆ ਜੀ ਜੇ ਨਸ਼ਾ ਬਾਰੇ ਕੋਈ ਗੱਲ ਮੁੱਦਾ ਉੱਠਿਆ ਆ ਜਾਂ ਕੋਈ ਗੱਲਬਾਤ ਹੈਗੀ ਆ ਤੇ ਇਹ ਵੀ ਤੇ ਨਸ਼ਾ ਹੀ ਵੇਚ ਰਹੇ ਆ ਸ਼ਰੇਆਮ ਦੇ ਰਹੇ ਆ ਇੱਥੋਂ ਸ਼ਰੇਆਮ ਇਹਨਾਂ ਨੇ ਕਹਿੰਦੇ ਆ ਉਹ ਇੱਕ ਵਾਟਰ ਕੂਲਰ ਰੱਖੇ ਹੋਏ ਆ ਉਹ 20-20 ਰੁਪਏ ਦਾ ਪੈਗ ਦੇਣ ਦੇ ਇੱਥੇ ਸ਼ਰੇਆਮ ਆਣ ਕੇ ਬੈਠ ਕੇ ਪੀਂਦੇ ਜੇ ਇਹਨਾਂ ਨੇ ਠੇਕਾ ਖੋਲਿਆ ਜਾਂ ਨਾ ਤਾਂ ਬਿਜ਼ਨਸ ਆ ਇਹ ਕਹਿ ਸਕਦੇ ਆ ਵੀ ਠੀਕ ਆ ਭਾਈ ਆਪਣਾ ਤੁਸੀਂ ਜੋ ਵੀ ਬੋਤਲ ਲੈਣ ਆਪਣੇ ਘਰ ਜਾ ਕੇ ਪੀਓ ਜੇ ਨਹੀਂ ਆ ਆ ਲਾ ਕੇ ਵੇਖੋ ਬਾਹਰ ਉੱਥੇ ਬੈਠ ਕੇ ਆਪਣੇ ਜੋ ਚਿਕਨ ਮਟਰਨ ਜੋ ਵੀ ਖਾਂਦੇ ਮਾਨਾ ਬੈਠ ਕੇ ਖਾਓ ਤਾਂ ਆਪਣੇ ਘਰ ਨੂੰ ਜਾਓ ਪਰ ਇੱਥੇ ਸ਼ਰੇਆਮ ਤੁਸੀਂ ਵੇਖੋਗੇ ਸ਼ਾਮ ਨੂੰ ਵੇਖੋ 10 ਤੋਂ 15 20 ਟੋਲੀਆਂ ਤੁਹਾਨੂੰ ਸ਼ਰਿਆਮ ਸਿੱਧੀਆਂ ਇੱਕਦਮ ਡਾਇਰੈਕਟਲੀ ਕਲੀਅਰ ਲੱਭਣਗੇ ਕੀ ਮੰਗਾਂ ਤੁਹਾਡੀ ਹੁਣ ਸਾਡੀ ਮੰਗ ਇਹੋ ਹੀ ਆ ਵੇਖੋ ਸਾਨੂੰ ਇੱਕ ਸ਼ਾਂਤਮਈ ਮਾਹੌਲ ਚਾਹੀਦਾ ਸਾਡੇ ਬੱਚੇ ਸਕੂਲ ਤੋਂ ਵੀ ਆ ਰਹੇ ਆ ਸਾਡੀਆਂ ਫੈਮਲੀਆਂ ਆ ਰਹੀਆਂ ਵਾ ਬੱਚੇ ਆ ਰਹੇ ਆ ਕੇਵਲੇ ਲੇਡੀਆਂ ਇੱਥੇ ਜਾ ਰਹੀਆਂ ਵਾ ਇਹ ਕੋਈ ਵੀ ਰਿਸਪੈਕਟਫੁਲ ਗੱਲ ਨਹੀਂ ਕਰਦੇ ਹੁਣ ਜਿਸ ਤਰ੍ਹਾਂ ਇਹ ਪੰਜਾਬੀ ਦੇ ਵਿੱਚ ਨਾਰਮਲ ਗਾਲਾਂ ਕੱਢਦੇ ਆ ਨਾਰਮਲ ਗਾਲਾਂ ਕੀ ਸ਼ਰਿਆਮ ਇੱਥੇ ਬੂਹੇ ਦੇ ਅੱਗੇ ਗਾਲ ਕੱਢੀ ਜਾਂਦੇ ਆ ਅਸੀਂ ਕੱਲੇ-ਕੱਲੇ ਨੂੰ ਰੋਕਾਂਗੇ ਤਾਂ ਕੀ ਮੈਨੂੰ ਲੜਾਈ ਦਾ ਘਰ ਆ ਸਾਡੀ ਸਾਡੀ ਮੰਗ ਇਹੋ ਹੀ ਆ ਸਾਡੀ ਇੱਕ ਸਾਰੀ ਫ ਕਿਸਾਨੋ ਇਹਦਾ ਕੋਈ ਵੀ ਇੱਥੇ ਗੰਦ ਖਲਾਰਾ ਨਹੀਂ ਚਾਹੀਦਾ ਜੇ ਠੇਕਾ ਇੱਥੋਂ ਸ਼ਿਫਟ ਹੋ ਜਾਂਦਾ ਸਭ ਤੋਂ ਬੈਸਟ ਹੈ ਕਿਉਂਕਿ ਅਸੀਂ ਠੇਕੇ ਦੇ ਵਾਸਤੇ ਬੈਠੇ ਆਂ ਬਾਕੀ ਸਾਡੀ ਕੋਈ ਦੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਅਸੀਂ ਆਹ ਕਰਵਾਉਣਾ ਆਹ ਕਰਵਾਉਣਾ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸਾਨੂੰ ਚਾਹੀਦਾ ਆਪਣਾ ਮੌਲ ਸ਼ਾਂਤੀ ਜਿਹਦੇ ਵਿੱਚ ਸਾਡੀ ਫੈਮਿਲੀ ਆਵੇ ਬੱਚੇ ਹੋਣ ਕੱਲ ਨੂੰ ਕੋਈ ਪਾਰਟੀ ਕਿਸੇ ਦੀ ਹੋਵੇ ਕਿਸੇ ਨੂੰ ਡਿਸਟਰਬ ਨਹੀਂ ਆਵੇ ਦੇਖੋ ਜੀ ਦੇਖੋ ਜੀ ਆਖ ਲੇਡੀਜ਼ ਵਾਲੇ ਵੇਖੋ